ਮੈਨੂੰ ਲੱਗਦਾ ਹੈ ਆਪਣੇ ਨਾਲ ਧੋਖਾ ਹੋਇਆ।
ਸਾਲੇ ਵੱਡੇ ਪ੍ਰੇਮੀ।
ਰਾਣੋ, ਆ ਜਾ ਹੁਣ ਚੱਲੀਏ। ਇਹ ਵੀ ਮਾਂ ਦੀ ਧੀ ਘਰੋਂ ਨਿਕਲਣ ਦਾ ਨਾਂ ਹੀ ਨਹੀਂ ਲੈਂਦੀ।
ਕਿਉਂ ਰੌਲਾ ਪਾਈ ਜਾਂਦੀ ਆ?
ਤੈਨੂੰ ਕੀ ਕਿਹਾ ਸੀ ਵੀ ਪਾਣੀ ਲੈ ਕੇ ਆਉਣਾ, ਨਿਕਲ ਜਿਆ ਕਰੋ ਘਰੋਂ।
ਕੰਮ ਕਰ ਰਹੀ ਸੀ ਮੈਂ, ਵਿਹਲੀ ਨਹੀਂ ਹੈਗੀ ਸੀ।
ਹਾਂ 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 ਹਾਂ, ਪਤਾ ਹੀ ਹੈ ਮੈਨੂੰ ਕਿੰਨਾ ਕੁ ਕੰਮ ਕਰਦੀ ਹੈ ਤੂੰ।
ਤੇ ਤੇਰਾ ਵੀ ਮੈਨੂੰ ਪਤਾ ਹੀ ਆ, ਜਿਹੜਾ ਤੂੰ ਪਾਣੀ ਲੈਣ ਜਾਣਾ, ਦੇਖਣ ਤਾਂ ਕਿਸੇ ਨੂੰ ਹੋਰ ਜਾਣਾ ਹੈ।
ਹੌਲੀ ਬੋਲ, ਵੀਰਾ ਅੰਦਰ, ਤੂੰ ਤਾਂ ਛਿੱਤਰ ਖਾਣੇ ਹੀ ਖਾਣੇ ਆ, ਮੇਰੇ ਵੀ ਪਵਾਏਂਗੀ।
ਅੱਛਾ, ਜੇ ਪਿਆਰ ਕੀਤਾ ਫਿਰ ਡਰਦੀ ਕਿਉਂ ਆ?
ਡਰਦੀ ਨਹੀਂ ਹੈਗੀ ਮੈਂ, ਨਾਲੇ ਨਾ ਜਦੋਂ ਤੈਨੂੰ ਹੋਇਆ ਫੇਰ ਪੁੱਛੂੰਗੀ, ਹੁਣ ਤਾਂ ਤੈਨੂੰ ਗੱਲਾਂ ਆਉਂਦੀਆਂ ਨੇ।
ਮੇਰੀ ਗੱਲ ਸੁਣ, ਵੈਸੇ ਤਾਂ ਮੈਂ ਪਿਆਰ ਪਿਊਰ ਦੇ ਚੱਕਰਾਂ 'ਚ ਪੈਂਦੀ ਨਹੀਂ।
ਹੂੰ ਹੂੰ।
ਜੇ ਜੱਟੀ ਨੂੰ ਪਿਆਰ ਹੋ ਵੀ ਗਿਆ ਫਿਰ ਮੈਂ ਸ਼ਰੇਆਮ ਰੱਖੂ, ਫਿਰ ਮੈਂ ਡਰਦੀ ਨਹੀਂ।
ਹਾਂ ਹਾਂ ਹਾਂ, ਇਹ ਨਾ ਪਹਿਲਾਂ ਪਹਿਲਾਂ ਵਾਲੀਆਂ ਗੱਲਾਂ ਹੁੰਦੀਆਂ ਨੇ, ਬਾਅਦ ਚ ਨਾ ਛਿੱਤਰਾਂ ਤੋਂ ਹਰ ਹੀ ਡਰਦਾ ਹੁੰਦਾ।
ਅੱਛਾ ਚੱਲ ਚੰਗਾ, ਚੱਲ ਲੇਟ ਹੋ ਜਾਏਗੀ, ਰਾਂਝਾ ਲੰਘ ਜੂ ਤੇਰਾ।
ਆ ਜਾ।
ਬਾਈ ਆ।
ਅੰਦਰ ਮਰ ਗਈ, ਆਈ ਨਹੀਂ ਹਜੇ।
ਉਹ ਜਿਹੜਾ ਤੂੰ ਇਹ ਕੰਮਾਂ 'ਚ ਦਿਮਾਗ ਲਾ ਰਿਹਾ, ਕਿਸੇ ਚੰਗੇ ਕੰਮ 'ਚ ਲਾ ਲਾ। ਸਾਰਾ ਦਿਨ ਇਹ ਕੰਮਾਂ 'ਚ ਦਿਮਾਗ ਫਿਰੀ ਜਾਂਦਾ ਤੇਰਾ।
ਉਹ ਲਾਲਾ ਹੀ ਕੋਈ ਜਦੋਂ ਖੁੱਲਾ ਟਾਈਮ ਹੋਇਆ।
ਉਹ ਕੀ ਆ ਯਾਰ।
ਆ ਗਈ ਵੀ ਆ ਗਈ।
ਉਹ ਭੈਣ ਦੀ। ਤੇਰੇ ਤਾਂ ਰੱਬ ਬੜੀ ਛੇਤੀ ਸੁਣਦਾ ਓਏ।
ਹੋਰ ਅਜੇ ਤੱਕ ਨਾਲ ਹੋ ਰਹੀ ਆਂਦੀ ਆ ਓਏ।
ਇਹ ਕਰਾਉਣਾ ਓਏ।
ਯਾਰ ਕਿੱਧਰ ਰਹਿ ਗਈ ਸੀ ਯਾਰ, ਘੰਟੇ ਦਾ ਖੜਾ ਮੈਂ।
ਤੈਨੂੰ ਪਤਾ ਤਾਂ ਹੈ, ਮਸਾਂ ਤਾਂ ਘਰੋਂ ਨਿਕਲਦੀ ਆ।
ਉਧਰੋਂ ਆ ਮੇਰੇ ਕੰਨੀ ਆਏ ਖੋੜ ਖੋੜ ਝਾਕੀ ਜਾਂਦੇ ਨੇ ਕਿੰਨੇ ਚਿਰ ਦੀਆਂ, ਨਾ ਮੈਂ ਤੜਕੇ ਰੋਟੀ ਖਾਧੀ ਆ, ਨਾ ਕੁਝ ਹੋਰ।
ਤੈਨੂੰ ਕੀ ਹੋਇਆ ਚੋਪਰਾ, ਇਹ ਕਿਹੜੀਆਂ ਸੋਚਾਂ 'ਚ ਖੋਇਆ ਬੈਠਾ ਹੈ?
ਕੁਛ ਨਹੀਂ ਭਾਬੀ, ਮੈਂ ਤਾਂ ਉਹ ਬੈਠਾ ਸੀਗਾ, ਤੜਕੇ ਦਾ ਬਿਠਾ ਰੱਖਿਆ ਮੈਨੂੰ ਵੀ ਇਹਨੇ ਨਾਲ ਆਪਦੇ।
ਮੈਂ ਕਰਦੀ ਕੀ, ਮੈਂ ਜਦੋਂ ਨਿਕਲਣ ਲੱਗੀ ਵੀਰੇ ਨੇ ਰੋਕ ਲਿਆ, ਕਹਿੰਦਾ ਕਾਲਜ ਨਹੀਂ ਜਾਣਾ ਹੈਗਾ। ਮੈਂ ਕਿਹਾ ਨਹੀਂ ਬਾਈ, ਮੈਂ ਨਹੀਂ ਜਾਣਾ।
ਤਾਂ ਵੀਰ
ਕਹਿੰਦੇ ਜੇ ਨਹੀਂ ਜਾਣਾ ਤਾਂ ਐਂ ਕਰ, ਆਹ ਆਪਣੇ ਕੱਪੜੇ ਪਏ ਨੇ ਸਾਰੇ ਧੋ ਦੇ। ਕੱਪੜੇ ਧੋਣ ਧੂਣ ਚ ਘਰ ਦੇ ਕੰਮ 'ਚ ਹੀ ਟਾਈਮ ਨਿਕਲ ਜਾਂਦਾ ਮੇਰਾ।
ਪਾਣੀ ਦਾ ਕਹਿ ਕੇ ਆ ਜਾਂਦੀ, ਤੂੰ ਵੀ ਤਾਂ ਆਉਣੀ ਹੁੰਨੀ ਹੈਗੀ, ਤੇ ਤੇਰਾ ਵੀਰਾ ਬੈਰੀ ਬਣਿਆ ਰਹਿੰਦਾ ਮੇਰਾ।
ਕੀ ਕਰਾਂ ਫਿਰ ਹੁਣ, ਘਰਦਿਆਂ ਦੇ ਉੱਤੇ ਤਾਂ ਕੁਝ ਵੀ ਨਹੀਂ ਨਾ ਹੁੰਦਾ, ਹੁਣ ਉਹਨਾਂ ਦੀ ਗੱਲ ਤਾਂ ਮੰਨਣੀ ਪੈਣੀ।
ਅੱਛਾ, ਹੁਣ ਕਰ ਦਿੱਤੇ ਨੇ ਮੇਰੇ ਤੋਂ।
ਓਹੋ, ਤੁਸੀਂ ਵੀ ਨਾ ਹੋਰ ਹੀ ਗੱਲਾਂ ਲੈ ਕੇ ਬੈਠ ਜਾਂਦੇ ਹੋ।
ਚੱਲ ਆ ਜਾ, ਆਪਾਂ ਗੱਲ ਗੁੱਲ ਕਰਦੇ ਕੋਈ।
ਓਏ ਮੈਂ ਉਰੇ ਕੀ ਕਰੂੰਗਾ ਯਾਰ?
ਉਹ ਤੂੰ ਖੜਾ ਰਹਿ ਕੋਈ ਨਾ, ਕਿਤੇ ਨੀ ਤੈਨੂੰ ਚੋਰ ਪੈਂਦੇ।
ਹਾਂ ਰਾਣੋ, ਤੂੰ ਇੱਥੇ ਮੇਰਾ ਵੇਟ ਕਰੀ, ਮੈਂ ਬਸ 15-20 ਮਿੰਟ ਚ ਆਈ, ਠੀਕ ਹੈ?
ਪਰ ਮੈਂ ਵੀ ਚੱਲਦੀ ਆ।
ਨਹੀਂ ਨਹੀਂ ਨਹੀਂ, ਤੂੰ ਰੁਕ, ਆ ਹੈਗਾ ਨਾ, ਇਹਦੇ ਨਾਲ ਗੱਲਾਂ ਬਾਤਾਂ ਕਰ, ਆ ਜਾਓ।
ਹਾਂ।
ਉਹ ਮੈਂ ਇਹਦੇ ਨਾਲ ਕੀ ਗੱਲਾਂ ਕਰਾਂ?
ਉਹ ਕੋਈ ਨਾ, ਖੜਾ ਰਹਿ ਤੂੰ।
ਮੈਨੂੰ ਫਸਾ ਜਾਂਦੀ ਹੈ।
ਤੁਸੀਂ ਬਹਿ ਜਾਂਦੇ ਉਰੇ।
ਨਹੀਂ ਨਹੀਂ ਜੀ, ਮੈਂ ਠੀਕ ਆ।
ਉਹ ਨਹੀਂ ਨਹੀਂ, ਬਹਿ ਜਾਂਦੇ, ਬੈਠਣ ਦਾ ਕੁਛ ਚੱਕਰ ਨਹੀਂ ਹੈਗਾ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ। ਤੁਸੀਂ ਇਸੇ ਪਿੰਡ ਤੋਂ ਹੀ ਹੋ?
ਹਾਂ, ਮੇਰਾ ਨਾਲ ਦੀ ਪਿੰਡ ਹੈ ਜੀ। ਤੁਹਾਡਾ ਪਿੰਡ ਕਿਹੜਾ ਹੈਗਾ?
ਮੇਰਾ ਤਾਂ ਇਹੀ ਆ।
ਅੱਛਾ।
ਮੈਂ ਤਾਂ ਵੈਸੇ ਇਹਦੇ ਨਾਲ ਆ ਗਈ ਸੀ ਅੱਜ।
ਮੈਂ ਵੀ ਅੱਜ ਹੀ ਆਇਆ ਹੂੰ ਤਾਂ, ਪਹਿਲਾਂ ਵੀ ਆਇਆ ਸੀ ਇੱਕ ਅੱਧੀ ਵਾਰ, ਭਾਬੀ ਕਰਕੇ ਆ ਜਾਂਦਾ ਸੀਗਾ।
ਅੱਛਾ।
ਹਾਂ, ਮੈਂ ਤੁਹਾਨੂੰ ਵਿੱਚ ਪਹਿਲੀ ਵਾਰ ਹੀ ਦੇਖਿਆ ਹੈਗਾ।
ਠੀਕ ਆ, ਚਲ ਮੈਂ ਪਾਣੀ ਭਰ ਲਾਂ।
ਸੱਟ ਤਾਂ ਨੀ ਲੱਗੀ?
ਨਹੀਂ ਨਹੀਂ।
ਕੰਚ ਦਾ ਸਮਾਨ ਆ, ਕਈ ਵਾਰ ਨਾ ਫੁੱਟ ਜੇ, ਧਿਆਨ ਨਾਲ ਜਾਇਆ ਕਰੋ। ਲੈ ਓਏ ਰਾਂਝਿਆ, ਦੇਖੀ ਤਾਂ ਪਹਿਲੀ ਵਾਰ ਹੈ, ਪਰ ਕਹਿੰਦੇ ਨਹੀਂ ਹੁੰਦੇ ਵੀ ਕਾਫੀ ਸਾਲਾਂ ਬਾਅਦ ਕਿਸੇ ਨਾ ਕਿਸੇ ਨੂੰ ਕੋਈ ਸੱਚਾ ਪਿਆਰ ਕਰਨ ਵਾਲਾ ਮਿਲ ਜਾਂਦਾ। ਖਬਰ ਹੈ ਤੈਨੂੰ ਵੀ ਤੇਰੀ ਹੀਰ ਮਿਲ ਗਈ ਹੋਵੇ। ਚਲੋ, ਮੈਨੂੰ ਲੱਗਦਾ ਬਾਈ ਨਾਲ ਹੁਣ ਪਾਣੀ ਭਰਾਉਣ ਤਾਂ ਮੈਨੂੰ ਵੀ ਆਉਣਾ ਪਿਆ ਕਰੂ।
ਮੈਂ ਪਾਣੀ ਭਰ ਲੈਂਦੀ ਹਾਂ। ਵਿੱਚ ਤਾਂ ਬਾਲਟੀ ਵੀ ਨਹੀਂ ਹੈਗੀ ਮੈਨੂੰ ਲੱਗਦਾ।
ਕੋਈ ਨਾ ਕੋਈ ਨਾ, ਚੱਲਣ ਦੋ, ਚੱਲਣ ਦੋ।
ਹੁਣ ਬਾਈ ਕਾਹਨੂੰ, ਪੈਰ ਤਿਲਕ ਗਿਆ ਜਿਹਦਾ ਮੈਂ ਚੱਲ।
ਹਾਂ ਹਾਂ।
ਕੀ ਕਹਿੰਦੇ ਕੌਡੀ?
ਪੈਰ ਤਿਲਕ ਗਿਆ ਸੀ।
ਕੀ ਕਹਿੰਦੇ ਤੇਰੀ ਕੌਡੀ ਹੁਣ? ਨਾਲੇ ਤੂੰ ਤਾਂ ਕਹਿੰਦਾ ਸੀ ਪਿਆਰ ਪੂਰ ਚ ਕੁਝ ਰੱਖਿਆ ਨਹੀਂ ਓਏ।
ਮੈਂ ਚੱਲਦਾ ਹੈ, ਤੁਸੀਂ ਪਾਣੀ ਭਰ ਲਓ।
ਨਹੀਂ ਨਹੀਂ।
ਪਾਣੀ ਭਰ ਲਓ। ਨਹੀਂ, ਤੁਸੀਂ ਤਾਂ ਸਾਡੇ ਤੋਂ ਵੀ ਤੁਸੀਂ ਤਾਂ ਸਾਡੇ ਤੋਂ ਵੀ ਗਾਹਾਂ ਟੱਪ ਗਏ ਓਏ।
ਪਾਣੀ ਭਰ ਲਾਂਗੇ।
ਉਹ ਕਾਹਨੂੰ ਬਾਈ ਯਾਰ, ਤੈਨੂੰ ਲੱਗਦਾ ਮੈਂ ਜਾ ਯਾਰ ਪੈਰ ਤਿਲਕ ਗਿਆ।
ਹੋਰ? ਨਾਲੇ ਆਹ ਜੱਟੀ ਕਹਿੰਦੀ ਸੀ ਮੈਂ ਪਿਆਰ ਪਿਊਰ ਕਰਦੀ ਨੀ। ਫਿਰ ਆ ਕੀ ਹੋ ਰਿਹਾ ਸੀ?
ਪੈਰ ਤਿਲਕ ਗਿਆ ਸੀ।
ਹਾਂ ਹਾਂ, ਤਿਲਕ ਗਿਆ ਸੀ ਵੱਡੀ ਦਾ ਪੈਰ। ਕਿੱਧਰ ਖੋਈ ਬੈਠੀ ਐ?
ਹਾਂ, ਕੁਛ ਨਹੀਂ ਯਾਰ, ਮੇਰੀ ਗੱਲ ਸੁਣੀ।
ਹਾਂ।
ਮੈਨੂੰ ਤਾਂ ਨਾ ਹਰ ਕਿਤੇ ਉਹੀ ਦਿਖੀ ਜਾਂਦਾ।
ਉਹੀ ਕੌਣ? ਲੱਗਦਾ ਹੈ, ਕਬੱਡੀ ਵਾਲੇ ਦੇ ਜਾਲ 'ਚ ਫਸ ਗਈ ਹੂੰ।
ਉਹ ਜਾਲ 'ਚ ਨਹੀਂ।
ਹੂੰ।
ਮੈਨੂੰ ਪਤਾ ਨਹੀਂ ਕਿਉਂ ਹਰ ਥਾਂ ਉਹੀ ਦਿਖੀ ਜਾਂਦਾ, ਕਿਉਂ ਦਿਖੀ ਜਾਂਦਾ ਇਹ ਨਹੀਂ ਪਤਾ।
ਤੈਨੂੰ ਇੱਕ ਬਿਮਾਰੀ ਹੋ ਗਈ।
ਹੈ? ਉਹ ਬਿਮਾਰੀ ਹੁੰਦੀ ਹੈ ਇਹ?
ਕਮਲੀਏ, ਇਹ ਹੁੰਦਾ ਪਿਆਰ, ਬਿਮਾਰੀ ਨਹੀਂ ਹੁੰਦੀ ਇਹ ਕੋਈ। ਮਜ਼ਾਕ ਕਰ ਰਹੀ ਆ ਮੈਂ।
ਚੱਲ ਹੈ ਨਹੀਂ ਹੋ ਸਕਦਾ, ਪਿਆਰ ਪਿਉਰ ਨਹੀਂ ਹੁੰਦਾ। ਪਤਾ ਕੀ ਹੋਇਆ, ਮੈਂ ਉਹਦੇ ਨਾ ਬਸ ਉਹੀ ਸੋਚੀ ਗਈ, ਉਹੀ ਦਿਮਾਗ 'ਚ ਰਹਿ ਗਿਆ।
ਅੱਛਾ, ਹੁਣ ਤੂੰ ਮੈਨੂੰ ਦੱਸੇਂਗੀ ਕੀ ਕਿਵੇਂ ਹੁੰਦਾ ਤੇ ਕੀ ਨਹੀਂ ਹੁੰਦਾ? ਮੈਨੂੰ ਨਾ ਸਿਖਾ। ਆਹ ਜਿਹੜੇ ਚੱਕਰਾਂ 'ਚ ਤੂੰ ਹੁਣ ਪਈ ਹੈ ਨਾ, ਇੱਥੋਂ ਦੇ ਸਕੂਲ 'ਚ ਤਾਂ ਮੈਂ ਕਦੋਂ ਦੀ ਪੜ੍ਹ ਹਟੀ।
ਚੱਲ ਕੋਈ ਨਾ, ਛੱਡ ਇਹ ਗੱਲ ਨੂੰ। ਐਂ ਦੱਸ, ਤੂੰ ਕਿੱਧਰ ਨੂੰ ਜਾ ਰਹੀ ਆ?
ਕਿਤੇ ਨਹੀਂ, ਮੈਂ ਤਾਂ ਤੇਰੇ ਕੋਲ ਹੀ ਆਈ ਸੀਗੀ। ਇੱਕ ਤਾਂ ਆਪਣੇ ਪੇਪਰ ਆ, ਮੈਂ ਨੋਟਸ ਜੇ ਲੈਣ ਆਈ ਸੀ। ਦੂਜਾ ਮੈਂ ਇਹ ਕਹਿੰਦੀ ਸੀ, ਪੇਪਰ ਤੋਂ ਬਾਅਦ ਕੱਲ ਉਹਨਾਂ ਨੂੰ ਮਿਲਣ ਚੱਲਾਂਗੇ, ਠੀਕ ਹੈ? ਤਿਆਰ ਰਹੀਂ, ਨਾਲੇ ਸੋਹਣਾ ਜਿਹਾ ਸੂਟ ਪਾ ਕੇ ਚੱਲੀ।
ਮੈਂ ਨਹੀਂ ਜਾਂਦੀ।
ਕਿਉਂ, ਕਿਉਂ ਨਹੀਂ ਜਾਂਦੀ? ਤੈਨੂੰ ਜਾਣਾ ਪਊਗਾ, ਬਸ ਮੈਂ ਕਹਤਾ। ਸਹੇਲੀ ਨਹੀਂ ਹੈਗੀ ਮੇਰੀ?
ਪਰ
ਪਰ ਵਾਰ ਕੁਛ ਨਹੀਂ ਯਾਰ, ਤੈਨੂੰ ਪਤਾ ਤਾਂ ਹੈ ਰਾਣੋ, ਮੈਂ ਤੈਨੂੰ ਤੇ ਲੈ ਕੇ ਜਾਂਦੀ ਹੁੰਦੀ ਹਾਂ ਹਰ ਥਾਂ ਤੇ। ਨਾਲੇ ਜੇ ਤੂੰ ਨਹੀਂ ਗਈ ਫਿਰ ਮੇਰਾ ਇਕੱਲੀ ਦਾ ਵੀ ਜੀ ਨਹੀਂ ਲੱਗਣਾ ਹੈਗਾ। ਤੈਨੂੰ ਤਾਂ ਨਾਲ ਚੱਲਣਾ ਹੀ ਪਊ ਮੇਰੇ।
ਚੱਲ ਠੀਕ ਆ, ਕੋਈ ਨੀ।
ਪੱਕਾ?
ਵੀਰਾ ਨਾ ਘਰੇ ਹੋਵੇ ਫਿਰ ਤਾਂ ਵਗ ਚੱਲੂੰਗੀ।
ਕੋਈ ਨਹੀਂ, ਤੇਰੇ ਵੀਰੇ ਨੂੰ ਮਾਰ ਗੋਲੀ, ਕਿਧਰੇ ਨਹੀਂ ਕੁਛ ਕਹਿੰਦਾ ਤੇਰਾ ਵੀਰਾ।
ਹੈਂ, ਗੋਲੀ ਮਾਰ ਕਹਿੰਦੀ ਵੀਰੇ ਨੂੰ।
ਮਜ਼ਾਕ ਕਰਦੀ ਆਂ।
ਅੱਛਾ ਠੀਕ ਆ, ਚੰਗਾ ਬਹਿ ਜਾ, ਚਾਹ ਪੀਏਂਗੀ?
ਹੂੰ। ਨਹੀਂ, ਚਾਹ ਨਹੀਂ, ਨਿੰਬੂ ਪਾਣੀ।
ਚੱਲ ਆ ਜਾ, ਇਕੱਠੇ ਬਣਾਉਂਦੇ ਆ।
ਠੀਕ ਹੈ, ਆ ਜਾ।
ਕਿਵੇਂ ਕੌਡੀ ਖਿਡਾਰੀ, ਕਿਵੇਂ ਸੋਚਾਂ ਚ ਡੁੱਬਿਆ ਪਿਆ?
ਉਹ ਯਾਰ ਕੀ ਸੋਚਾਂ ਚ ਬਈ। ਯਾਰ ਮੇਰੀ ਗੱਲ ਸੁਣ ਦੀਪ, ਜਿਵੇਂ ਮਰਜ਼ੀ ਕਰੇ ਯਾਰ, ਮੇਰਾ ਨਹੀਂ ਬਈ ਹੁਣ ਉਹਦੇ ਬਿਨਾਂ ਸਰਦਾ ਹੈਗਾ।
ਹਾਂ, ਕਿਵੇਂ ਕੌਡੀ ਬਣੇ ਸਿਰ ਤੋਂ?
ਯਾਰ ਛੱਡ ਵੀ ਦੇ ਯਾਰ ਗੱਲ ਦੀਪ, ਇੱਕ ਵਾਰ ਹੁਣ ਯਾਰ।
ਚੱਲ ਕੋਈ ਨਾ, ਉਹ ਤਾਂ ਚੱਲ ਚੌੜ ਕਰਦਾ ਤਾ ਮੈਂ।
ਉਹ ਹੋਰ ਯਾਰ, ਨਾ ਯਾਰ ਉਹ ਪਾਣੀ ਲੈਣ ਆਉਂਦੀ ਹੈ।
ਚੱਲ ਕੋਈ
ਚੱਲ ਮੇਰੀ ਗੱਲ ਸੁਣਾ, ਤੂੰ ਤਾਂ ਇਹ ਚੀਜ਼ 'ਚ ਬਾਹਲਾ ਪੁਰਾਣਾ ਹੈਗਾ, ਹੁਣ ਮੇਰਾ ਤਾਂ ਕੋਈ ਹੀਲਾ ਕਰੇ ਯਾਰ।
ਹੂੰ। ਤੇਰਾ ਕੋਈ ਨਹੀਂ ਹੀਲਾ ਕਰਦਾ, ਅੱਜ ਮਿਲਾ ਕੇ ਲਿਆਵਾਂ ਤੈਨੂੰ?
ਉਹ ਯਾਰ ਰਹਿਣ ਦੇ ਤੂੰ ਕਿਉਂ ਯਾਰ, ਦੇਖੀ ਹਰੇਕ ਵਾਰੀ ਤੂੰ ਮਜ਼ਾਕ ਸੁੱਝਦਾ ਯਾਰ।
ਤੈਨੂੰ ਪਤਾ ਨਹੀਂ ਤੇਰੇ ਭਾਈ ਦਾ।
ਸੱਚੀ ਬਈ, ਜੇ ਤੂੰ ਇਹ ਕੰਮ ਕਰਦੇ ਨਾ, ਸਹੁੰ ਲੱਗੇ ਜਿਹੜਾ ਕੰਮ ਕਹੇਗਾ ਉਹ ਕਰੂੰਗਾ।
ਕੀ ਖਵਾ ਕੇ ਲਿਆਏਗਾ ਮੈਨੂੰ ਦੱਸ ਦੇ। ਪਾਰਟੀ ਕਰਨੀ ਬਹੁਤ ਨੇ, ਮਿਲਾ ਤਾਂ ਹੁਣ ਲਿਆਉਣਾ।
ਪਾਰਟੀ ਕਰ ਦੂੰਗਾ, ਪਾਰਟੀ ਦੀ ਕੋਈ ਬਾਹਲੀ ਵੱਡੀ ਗੱਲ ਹੈ ਯਾਰ।
ਚਲ ਆਇਆ ਫਿਰ, ਮਿਲਾ ਕੇ ਲਿਆਉਣਾ ਹੈ।
ਕਿੱਥੇ? ਉਹ ਯਾਰ ਦੇਖੋ, ਟਿੱਚਰ ਨਾ ਕਰ ਦੀਦੀ, ਉਹੀ ਤੇਰੇ ਟਿੱਚਰ ਵਾਲੀ ਗੱਲ ਆਉਂਦੀ ਹੈ।
ਉਹ ਨਹੀਂ, ਟੱਚਰ ਕਾਹਨੂੰ ਯਾਰ, ਆਇਆ ਮਿਲਾ ਕੇ ਲਿਆਉਣਾ।
ਹਾਂ ਚੱਲ ਚੱਲ ਚੰਗਾ ਯਾਰ, ਚੱਲ।
ਚੰਗਾ ਚਲੀਏ ਉਹੀ ਬਸ।
ਮੇਰੀ ਗੱਲ ਸੁਣ ਲੈ, ਬਾਪੂ ਨੂੰ ਨਾ ਦੱਸਦੀ, ਜੇ ਬਾਪੂ ਨੇ ਪੁੱਛਿਆ ਕਿੱਥੇ ਆ ਰਿਹਾ, ਕਹਦੇ ਐਂ ਕਹਦੀ ਕਦੇ ਟੂਰਨਾਮੈਂਟ ਤੇ ਜਾਵਾਂਗੇ।
ਹਾਂ, ਕੋਈ ਨਾ, ਉਹ ਤਾਂ ਮੈਂ ਆਪੇ ਕਹਿ ਦੂੰਗਾ। ਆ ਜਾ, ਉੱਥੇ ਜਾ ਕੇ ਟੂਰਨਾਮੈਂਟ ਤੇ ਜਾਣਾ।
ਠੀਕ ਹੈ, ਚੱਲ ਚੱਲੀਏ।
ਚੱਲ ਚੱਲ ਆ ਜਾ ਆ ਜਾ।
ਓਏ ਆ ਗਿਆ ਪਤੰਦਰਾ, ਕਿੱਥੇ ਲੈ ਆ ਦੇਖੀ ਨਾ, ਤੈਨੂੰ ਆਹੀ ਜਗ੍ਹਾ ਮਿਲੀ ਆ ਉਹ।
ਉਹ ਤੈਨੂੰ ਨਹੀਂ ਪਤਾ, ਆਸ਼ਕਾਂ ਦੇ ਹੀ ਟਿਕਾਣੇ ਹੁੰਦੇ ਨੇ।
ਹਾਂ
ਨਹੀਂ ਐ ਖੁੱਲੇ ਚ ਕੌਣ ਮਿਲਣ ਦਿੰਦਾ ਹੈਗਾ? ਇਹ ਥਾਵਾਂ ਤੇ ਹੋਣਾ ਪੈਂਦਾ ਹੈਗਾ।
ਯਾਰ, ਉਰੇ ਉਹੀ ਸਾਲੀ ਕੋਈ ਸੱਪ ਸੁਲੱਡੀ ਲੜ ਜੂਗੀ।
ਤੇਰੀ ਲੜੂ ਸੱਪ ਲੜੀ,
ਉਹ ਮੇਰੇ ਦਾ ਨਹੀਂ, ਉਹ ਕਦੇ ਆਉਣਗੇ ਉਰੇ।
ਕੋਈ ਆਪੇ ਆ ਜਾਣਗੀਆਂ।
ਲੈ ਭਾਬੀ, ਭਾਬੀ ਆ ਰਹੀ ਆ ਕੱਲੀ ਪੂਰੀ। ਉਹੀ ਅੱਛਾ ਬਹਾਨਾ ਆਪਦਾ ਲਾ ਕੇ ਲਿਆਇਆ ਉਰੇ।
ਹਾਂਜੀ,
ਆਪਦਾ ਉਹਦਾ ਕੋਈ ਨਹੀਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ,
ਚੰਗੀਆਂ ਗੱਲਾਂ ਤਾਂ ਹੈ ਨਹੀਂ ਵੈਸੇ ਭਾਬੀ।
ਕੀ ਹੋ ਗਿਆ?
ਮੈਨੂੰ ਕਹਿੰਦਾ ਚੱਲ, ਕਹਿੰਦਾ ਤੈਨੂੰ ਕਹਿੰਦਾ ਆਪਦਾ ਉਹ ਕੀ ਕਹਿੰਦੇ ਹੁੰਦੇ ਨੇ, ਉਹ ਆਪਣਾ ਵੀ ਕਹਿੰਦਾ ਇੱਕ ਕੰਮ ਆ ਕਹਿੰਦਾ।
ਅੱਛਾ।
ਤੇ ਮੈਨੂੰ ਤੁਸੀਂ ਆਪ ਸੁਣਾਏ ਤੇ ਮੈਂ ਤਾਂ ਉਹੀ ਬਿਨਾਂ ਗੱਲ ਤੋਂ ਲਿਆਂਦਾ।
ਕਾਹਨੂੰ ਇੰਨਾ ਔਖਾ ਭਾਰਾ ਹੁੰਦਾ ਹੈ?
ਆਹ ਤੁਸੀਂ ਤਾਂ ਕੋਈ ਕੰਮ ਹੀ ਨਹੀਂ ਕਰਦੇ।
ਕੋਈ ਨਾ, ਸਬਰ ਕਰ, ਸਬਰ ਦਾ ਫਲ ਮਿੱਠਾ ਹੁੰਦਾ ਹੈ।
ਉਹ ਭਾਈ ਕਿੰਨਾ ਕੁ ਸਬਰ ਕਰਾਂ ਯਾਰ, ਅੱਧੀ ਜ਼ਿੰਦਗੀ ਲੰਘ ਗਈ ਮੇਰੀ।
ਅੱਧੀ ਜ਼ਿੰਦਗੀ ਕਬੱਡੀ ਨੂੰ ਦੇਤੀ ਨਾ।
ਇੱਕ ਤਾਂ ਨਾ ਭਾਬੀ ਆਹ ਗੱਲ ਨਹੀਂ ਛੱਡਦਾ ਕਬੱਡੀ ਵਾਲੀ, ਹਲੇ ਤੱਕ ਕਬੱਡੀ ਕਬੱਡੀ ਚੱਲੀ ਜਾਂਦੀ ਹੈਗੀ।
ਹੋਰ ਹੁਣ ਫਿਰ।
ਮੇਰੀ ਗੱਲ ਸੁਣ, ਤੈਨੂੰ ਐ ਲੱਗਦਾ ਸੀ ਕੋਈ ਹੋਰ ਵੀ ਆਊਗੀ?
ਮੈਨੂੰ ਤਾਂ ਕੰਮ ਲੱਗਦਾ ਸੀਗਾ। ਇਹ ਤਾਂ ਕਹਿੰਦਾ ਪਰ ਕਹਿੰਦਾ ਕਿੱਥੇ ਜਾ ਕੇ ਆਉਣਾ, ਮੈਂ ਤਾਂ ਕੰਮ ਵੀ ਨਹੀਂ ਦੱਸਿਆ ਨੇ ਕੀ ਹੈਗਾ।
ਮੈਨੂੰ ਤਾਂ ਆਪ ਨਹੀਂ ਕਿਹਾ ਇਹਨਾਂ ਨੇ, ਮੈਨੂੰ ਤਾਂ ਇਹੀ ਕਿਹਾ ਸੀ ਵੀ ਤੁਸੀਂ ਇਕੱਲੇ ਆ ਜਾਓ, ਮੈਨੂੰ ਤਾਂ ਕਿਸੇ ਦਾ ਜ਼ਿਕਰ ਨਹੀਂ ਕੀਤਾ ਵੀ ਤੂੰ ਕਿਸੇ ਨੂੰ ਨਾਲ ਲੈ ਕੇ ਆ।
ਹਾਂ ਬਾਈ ਤਾਂ ਕੀਤਾ ਨੀਗਾ ਯਾਰ।
ਉਹ ਕੀਤਾ ਸੀ ਯਾਰ, ਚੌੜ ਕਰੀ ਜਾਂਦੀ ਹੈ ਤੇਰੇ ਨਾਲ।
ਭਾਬੀ ਮੇਰੀ ਗੱਲ ਸੁਣ, ਹੁਣ ਚੱਲ ਤੇਥੋਂ ਕੀ ਲੁਕੋਣਾ, ਮੇਰਾ ਕੰਮ ਹਾਲੇ ਤੱਕ ਭਾਬੀ ਨੇ ਕਰਿਆ ਨਹੀਂ ਹੈਗਾ।
ਪਹਿਲਾਂ ਭਾਬੀ ਦਾ ਗਿਫਟ।
ਨੈਕਲਸ ਜਿਹੜਾ ਕਹਿੰਦਾ ਸੀ, ਮੈਂ ਦੇ ਦੂੰਗਾ, ਦੇ ਹੁਣ।
ਨੈਕਲਸ ਵੀ ਲੈ ਲਈ ਭਾਬੀ, ਸੋਨੇ ਚ ਬਣਾ ਦਈਏ।
ਨੈਟਲੈਸ ਨੈਟਲੈਸ।
ਹਾਂ।
ਚਲੋ ਜੋ ਮੈਂ ਹੁਣ ਤੇਰੇ ਨਾਲ ਜ਼ਿਆਦਾ ਮੈਨੂੰ ਤਾਂ ਬਾਈ ਨੂੰ ਨਹੀਂ ਪਤਾ ਲੱਗ ਰਿਹਾ ਹੈਗਾ।
ਮੇਰੀ ਗੱਲ ਸੁਣ, ਚੱਲ ਕੋਈ ਨਹੀਂ, ਪਹਿਲਾਂ ਵਾਅਦਾ ਕਰ ਮੇਰੇ ਨਾਲ, ਭਾਬੀ ਤੂੰ ਜੋ ਮੰਗੇਗੀ ਤੈਨੂੰ ਉਹ ਦਊ।
ਭਾਬੀ ਪੱਕਾ ਵਾਅਦਾ, ਜਿਹੜਾ ਕੁਛ ਤੂੰ ਮੰਗੇਂਗੀ ਤੈਨੂੰ ਉਹ ਮਿਲੂ।
ਕਿੰਨਾ ਉੱਡ ਰਿਹਾ ਫਿਰਦਾ ਹੈ। ਚੱਲ ਠੀਕ ਹੈ, ਚੰਗਾ, ਅੱਖਾਂ ਬੰਦ ਕਰ 10 ਮਿੰਟ, ਤੈਨੂੰ ਜਾਦੂ ਦਿਖਾਉਣੀ ਆ।
ਹੁਣ ਤੇਰੇ ਟੂਣਾ ਟਾਣਾ ਕਰ ਦਿੰਦੇ।
ਜਾਣਦੀ ਆ ਜਾਦੂ, ਤੈਨੂੰ ਕੀ ਪਤਾ।
ਕਿਹੜਾ ਜਾਦੂ?
ਓਏ ਆਉਂਦਾ ਇਹਨੂੰ, ਮੇਰੇ ਤੇ ਕਰਤ ਰੱਖਿਆ, ਮਗਰ ਮਗਰ ਤਾਂ ਫਿਰਦਾ ਇਹਦੇ।
ਇਹ ਵੀ ਗੱਲ। ਚੱਲ ਭਾਬੀ ਛੇਤੀ ਕਰੀ ਹੈ।
ਹਾਂ, ਅੱਖਾਂ ਬੰਦ ਕਰ ਲਈਆਂ?
ਕਰ ਲਿਆ।
ਪੱਕਾ?
ਪੱਕਾ ਭਾਬੀ। ਕਿਹੜਾ ਜਾਦੂ ਦਿਖਾਉਂਗੇ?
ਐਂ ਕਰ ਫਿਰ, ਹੁਣ ਪਿੱਛੇ ਮੂੰਹ ਕਰਕੇ ਅੱਖਾਂ ਖੋਲ ਲਈ।
ਉਹ ਪਿੱਛੇ ਕੀ ਆ ਭਾਬੀ, ਤੂੰ ਤਾਂ ਨਾ ਉਹੀ ਪਕਾਈ ਕਰਾਈ ਜਾਂਦੇ ਮੇਰੀ। ਆ ਦੇਖ ਲੈ ਭਾਬੀ, ਹੁਣ ਫਿਰ ਦਿਖ ਰਹੀ ਹੈਗੀ।
ਦਿਖ ਨਹੀਂ ਰਹੀ ਹੈਗੀ, ਆ ਰਹੀ ਆ ਉਹ।
ਸੱਚੀ ਆ ਇਹ, ਸੁਪਨਾ ਨਹੀਂ ਹੈਗਾ।
ਉਹ ਸੱਚੀ ਭਾਈ ਓਏ, ਸੱਚੀ ਆ।
ਹੁਣ ਮਿਲ ਤਾਂ ਲੈ, ਹੁਣ ਅੱਜ ਮੈਨੂੰ ਜੱਫੇ ਪਾਈ ਜਾਂਦਾ, ਕਿਹਨੂੰ ਪਾਉਣੀ ਨੂੰ ਪਾਉਂਦਾ ਨਹੀਂ।
ਮੈਥੋਂ ਤਾਂ ਕੋਈ ਗੱਲ ਹੀ ਨਹੀਂ ਉੱਡ ਰਹੀ ਕਿ ਕੀ ਗੱਲ ਕਹਾਂ ਮੈਂ ਉਹਨੂੰ।
ਓਹੋ ਰਾਣੋ, ਤੂੰ ਹੀ ਕਰ ਲੈ ਕੋਈ ਗੱਲ, ਘਰੇ ਤਾਂ ਇੰਨਾ ਬੋਲਦੀ ਹੁੰਨੀ ਐ, ਮੈਨੂੰ ਇੱਧਰ ਦਿਖਦਾ ਹੈ ਉਹ, ਮੈਨੂੰ ਉੱਧਰ ਦਿਖਦਾ ਹੈ। ਹੁਣ
ਇਹ ਵੀ ਆਈ ਐ, ਇਹ ਵੀ ਆਈ ਐ, ਮੈਨੂੰ ਮਿਲਵਾ ਦੇ, ਮੈਨੂੰ ਤਾਂ ਐਂ ਦਿਖੀ ਜਾਂਦੀ ਐ, ਮੈਨੂੰ ਤਾਂ ਜੋ ਹੋਈ ਜਾਂਦਾ। ਹੁਣ ਕਰ ਲੈ ਜਿਹੜੀ ਗੱਲ ਕਰਨੀ ਐ।
ਕੀ ਗੱਲ ਕਰਾਂ ਸਾਲਿਆ, ਕੋਈ ਗੱਲ ਤਾਂ ਦੱਸ ਦੇ।
ਹੁਣ ਮੈਂ ਗੱਲ ਦੱਸਾਂ ਤੈਨੂੰ?
ਦੱਸ।
ਮੈਂ ਕਦੋਂ ਕਿਹਾ ਕੁਛ?
ਅੱਛਾ ਜੀ, ਦੇਖ ਲੈ ਦੋਨੋਂ ਮੁੱਕਰ ਗਏ। ਐ ਕਰਦੇ ਆ, ਇਹਨਾਂ ਦੋਨਾਂ ਨੂੰ ਇਕੱਲੇ ਛੱਡ ਜਾਂਦੇ ਆ, ਆਪਸ ਵਿੱਚ ਗੱਲਾਂ ਕਰ ਲੈਣਗੇ।
ਮੈਂ ਤਾਂ ਤੈਨੂੰ ਐ ਕਰਦਾ, ਮੁੱਕਰਦੇ ਨੇ, ਘਰੋਂ ਘਰੀ ਲੈ ਜਾਣੇ ਦੋਨਾਂ ਨੂੰ।
ਤੂੰ ਤਾਂ ਖੜ ਜਾ ਉਰੇ।
ਹਾਂ, ਇਹ ਵੀ ਠੀਕ ਆ, ਆ ਜਾ, ਚੱਲ
ਓਏ
ਉਹ ਨਾ ਨਾ ਨਾ
ਚੱਲੀਏ।
ਰੱਖ ਲੈ ਉਰੇ।
ਨਾ ਨਾ, ਬਸ ਬਸ ਬਸ, ਗੱਲ ਕਰ ਲੂੰ ਮੈਂ ਕੋਈ।
ਐ ਕਹੀ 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 ਗੱਲ ਕਰ ਲੂੰਗਾ, ਜਾ ਕਰ ਲੈ।
ਉਹ ਚਲੋ। ਦੇਖ ਰਾਣੋ, ਮੇਰੀ ਗੱਲ ਸੁਣ, ਮੈਂ ਤੈਨੂੰ ਯਾਰ ਪਿਆਰ ਕਰਦਾ। ਜਿਸ ਦਿਨ ਦਾ ਤੈਨੂੰ ਮੈਂ ਪਹਿਲੀ ਵਾਰ ਦੇਖਿਆ ਨਾ, ਮੈਨੂੰ ਹਰ ਇੱਕ ਜਗ੍ਹਾ ਤੂੰ ਦਿਸ ਰਿਹਾ, ਜਿਵੇਂ ਨੀਂਦ ਨਾ ਆਉਣਾ, ਭੁੱਖ ਨਾ ਲੱਗਣਾ, ਥਾਂ ਥਾਂ ਤੇ ਘਰ ਵਿੱਚ ਤੂੰ ਦੇਖਣਾ, ਮੈਨੂੰ ਐਵੇਂ ਦਾ ਫੀਲ ਹੋਣ ਲੱਗਿਆ।
ਅੱਛਾ, ਵੈਸੇ ਹੋ ਤਾਂ ਮੇਰੇ ਨਾਲ ਵੀ ਆਹੀ ਕੁਛ ਰਿਹਾ।
ਹੂੰ। ਸੇਮ। ਹਾਂ, ਇਹੀ ਚੀਜ਼ ਮੈਨੂੰ ਵੀ ਹੈਗੀ। ਤੇ ਮੇਰੀ ਗੱਲ ਸੁਣ ਯਾਰ, ਮੈਂ ਹੁਣ ਤੇਰੇ ਬਿਨਾਂ ਤਾਂ ਦੇਖ ਰਹਿ ਨਹੀਂ ਸਕਦਾ, ਇੰਨਾ ਕੁ ਤਾਂ ਮੈਨੂੰ ਪਤਾ ਹੈ।
ਯਾਰ, ਪਿਆਰ ਤਾਂ ਮੈਂ ਵੀ ਕਰਦੀ ਹਾਂ, ਪਰ ਮੈਨੂੰ ਘਰੋਂ ਡਰ ਲੱਗਦਾ।
ਉਹ ਯਾਰ, ਘਰਦਿਆਂ ਨੂੰ ਮਨਾਵਾਂਗੇ ਇਹਦੇ ਵਿੱਚ। ਬਾਕੀ ਯਾਰ, ਮੇਰੀ ਗੱਲ ਸੁਣ, ਗੁਰੂ ਘਰ ਲਾਵਾਂ ਲੈ ਕੇ ਫਿਰ ਲੈ ਕੇ ਜਾਊਂਗਾ, ਐ ਥੋੜੂ ਆ ਵੀ ਲੋਕਾਂ ਵਾਂਗੂ ਭਜਾ ਕੇ ਲੈ ਕੇ ਜਾਊਂਗਾ।
ਭੱਜਣ ਭਜਾਉਣ ਵਾਲਾ ਕੰਮ ਤਾਂ ਮੈਂ ਵੀ ਨਹੀਂ ਕਰਦੀ। ਬਾਕੀ ਕੋਈ ਨਾ, ਘਰਦਿਆਂ ਨਾਲ ਗੱਲ ਕਰਕੇ ਦੇਖਾਂਗੇ। ਹਾਂ, ਚੱਲ ਠੀਕ ਆ ਫਿਰ, ਮੈਂ ਚੱਲਦੀ ਆਂ, ਵੀਰਾ ਆਉਣ ਵਾਲਾ।
ਥੋੜਾ ਟਾਈਮ ਤਾਂ ਰੁਕ ਜਾ।
ਨਹੀਂ ਨਹੀਂ, ਵੀਰਾ ਆਉਣ ਵਾਲਾ ਘਰੇ, ਵੀਰੇ ਤੋਂ ਡਰ ਲੱਗਦਾ। ਚੰਗਾ।
ਉਹ ਚੱਲ ਫਿਰ, ਹਾਂ ਤਾਂ ਨਾ, ਕੁਛ ਤਾਂ ਦੱਸ ਜਾ।
ਹਾਂ ਹੀ ਆ।
ਹਾਏ ਹਾਏ, ਤਿੱਖੜ ਦੁਪਹਿਰੇ ਬਾੜੇ ਚ ਆ ਕੇ ਸਫਾਈ ਕਰਨ ਦਾ ਕਿੱਧਰ ਦਾ ਪ੍ਰੋਗਰਾਮ ਬਣਾ ਲਿਆ ਤੂੰ? ਘਰੇ ਨਹੀਂ ਟਿਕੀਦਾ ਤੇਰੇ ਤੋਂ।
ਇਹ ਪ੍ਰੋਗਰਾਮ ਆਏ ਆ ਵੀ ਸਫਾਈ ਕਰਨੀ ਪੈਂਦੀ ਹੁੰਦੀ ਆ ਬਾੜੇ ਦੀ ਵੀ। ਮੈਂ ਕਿਹਾ ਚੱਲ ਕਰੇ ਆਉਣੇ, ਹੁਣ ਵਿਹਲੇ ਸੀ।
ਵਿਹਲੇ ਸੀ, ਮੈਨੂੰ ਹੀ ਬੁਲਾ ਲੂਗੀ।
ਫਿਰ ਕੀ ਹੋ ਗਿਆ, ਕੋਲੇ ਬਹਿ ਜਾਏਂਗੇ।
ਬਾੜੇ ਚ ਚੂੜੀਆਂ ਕਾਹਤੋਂ ਪਾ ਕੇ ਆਈ ਆਂ? ਕਮਲੀਏ, ਖਰਾਬ ਹੋ ਜਾਣਗੀਆਂ।
ਨਹੀਂ ਹੁੰਦੀ, ਮੈਂ ਲਾਈਆਂ ਹੀ ਨਹੀਂ।
ਥੋੜੀ ਤਾਂ ਉਹੀ ਗੱਲ ਹੈ, ਜੇ ਉਹ ਕਹਿੰਦੇ ਨੀ ਹੁੰਦੇ ਗਰੀਬ ਨੂੰ ਸੋਨੇ ਦਾ ਲੋਟਾ ਮਿਲ ਜੇ, ਮੰਗਣੀ ਉਹਨੇ ਭੀਖ ਹੀ ਹੈ।
ਕੀ ਮਤਲਬ ਆ ਤੇਰਾ ਹੁਣ?
ਕੋਈ ਮਤਲਬ ਨਹੀਂ ਮੇਰਾ, ਇਹਨੂੰ ਲਾਇਆ ਕਰ, ਖਰਾਬ ਕਰ ਲੇਂਗੀ।
ਚੰਗਾ, ਮੈਨੂੰ ਵੀਰੇ ਨੇ ਪੁੱਛਿਆ ਸੀ।
ਹਾਂ।
ਆ ਕਿੱਥੋਂ ਪਾਈਆਂ ਨੇ? ਮੈਂ ਕਿਹਾ ਤੇਰਾ ਨਾਂ ਲੈਤਾ।
ਤੂੰ ਕਿਸੇ ਨਾ ਕਿਸੇ ਦਿਨ ਮੇਰੇ ਛਿੱਤਰ ਪਵਾਏਂਗੀ ਤੇਰੇ ਵੀਰੇ ਤੋਂ। ਤੇਰਾ ਵੀਰਾ ਕਹੂਗਾ ਉਹਦੇ ਆਪਦੇ ਕੋਲ ਤਾਂ ਐਡੀਆਂ ਸੋਹਣੀਆਂ ਹੈ ਨਹੀਂ, ਤੈਨੂੰ ਕਿੱਥੋਂ ਲਿਆਤੀਆਂ?
ਮੈਂ ਕਿਹਾ ਉਹ ਦੋ ਦਰਜਨਾਂ ਲਈ ਸੀ, ਇੱਕ ਉਹਨੇ ਰੱਖ ਲਈ, ਇੱਕ ਮੈਨੂੰ ਦੇ ਦਿੱਤੀ।
ਚੱਲ ਫਿਰ ਇਹ ਇੱਕ ਦਰਜਨ ਮੈਨੂੰ ਵਾਪਸ ਵੀ ਤਾਂ ਕਰ ਦੇ।
ਆਏ ਕਿਵੇਂ ਕਰਦੇ?
ਕਿੱਡੀ ਮਤਲਬੀ ਹੈ ਤੂੰ ਵੈਸੇ, ਹਨਾ? ਗੱਲ ਤੇਰੀ ਮੈਂ ਕਰਾਈ, ਐ ਨਹੀਂ ਕਹਿੰਦੀ ਹੈਗੀ ਇੱਕ ਚੂੜੀ ਚੱਲ ਤੂੰ ਰੱਖ ਲੈ ਨਾ।
ਐਂ ਤਾਂ ਜਾਨ ਮੰਗ ਲਾ ਉਹ ਵੀ ਦੇ ਦੂੰ, ਪਰ ਚੂੜੀ ਨਹੀਂ ਦਿੰਦੀ।
ਹਾਂ ਹਾਂ ਹਾਂ, ਗੱਲਾਂ ਵਾਲੀ ਹੋਈ ਆ ਬਸ। ਹੁਣ ਮੈਨੂੰ ਇਹ ਦੱਸ, ਇੱਥੇ ਕਿੰਨਾ ਕੁ ਟਾਈਮ ਹੋਰ ਰਹਿਣਾ? ਹਾਏ, ਮੈਨੂੰ ਤਾਂ ਆਹ ਮਿੱਟੀ ਜਿਹੀ ਚੜੀ ਆਂਦੀ ਐ।
ਲੈ ਦੇਖ ਲਾ, ਅੱਗੇ ਤਾਂ ਜਿਵੇਂ ਕਦੇ ਬਾੜੇ 'ਚ ਹੀ ਨਹੀਂ ਗਈ ਹੁੰਦੀ ਹੈਗੀ, ਗੱਲਾਂ ਦੇਖ ਲੈ।
ਨਹੀਂ, ਸਾਡੀ ਬੀਬੀ ਜਾਂਦੀ ਆ, ਅਸੀਂ ਤਾਂ ਕੋਈ ਨਹੀਂ ਬਾੜੇ 'ਚ ਜਾਂਦੀਆਂ, ਦੋਨੇ ਭੈਣਾਂ ਘਰੇ ਹੀ ਹੁੰਦੀਆਂ।
ਤੇਰਾ ਸਰਦਾ ਨਾ ਫਿਰ।
ਤੇਰਾ ਸ਼ੈੱਡ ਹੈ ਨਾ ਫਿਰ। ਹੁਣ ਤੂੰ ਦੱਸ, ਚੱਲਣਾ ਮੇਰੇ ਨਾਲ ਕਿ ਨਹੀਂ?
ਕਿੱਥੇ?
ਦੁਕਾਨ ਤੇ, ਮੈਂ ਤੈਨੂੰ ਕਿਹਾ ਤਾਂ ਸੀਗਾ ਡਿਪੂ ਆਇਆ ਹੋਇਆ, ਸੂਟ ਦੇਖ ਕੇ ਆਉਣੇ ਸੋਹਣੇ ਸੋਹਣੇ।
ਅੱਛਾ।
ਵੀ ਕੋਈ ਦੇਖ ਲੂ ਤੈਨੂੰ, ਮਰਨਿਆ।
ਫਿਰ ਕਿਉਂ ਦੇਖ ਲੈਣ ਦੇ ਭਾਬੀ।
ਕਿਹੀ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ ਤਾਂ ਸਾਡੇ ਵੀ ਛਿੱਤਰ ਪਵਾਏਗਾ। ਦੇਖ ਰਾਣੋ, ਮੈਂ ਇਸ ਕੰਮ 'ਚ ਨਹੀਂ ਹੈਗੀ, ਮੈਂ ਚੱਲੀ।
ਖੜ ਜਾ।
ਵਿਚੋਲੇ ਵਿਆਹ ਤੱਕ ਰਹਿੰਦੇ ਹੁੰਦੇ ਨੇਗੇ।
ਨਾ ਨਾ ਨਾ, ਵਿਚੋਲੇ ਜਦੋਂ ਪੈਣ ਲੱਗ ਜਾਣ ਸਭ ਤੋਂ ਪਹਿਲਾਂ ਉਹੀ ਭੱਜਦੇ ਹੁੰਦੇ ਆ।
ਚੱਲ ਮੇਰੀ ਗੱਲ ਸੁਣ, ਅੱਖਾਂ ਮੀਚ ਲੈ।
ਕੀ ਹੋ ਗਿਆ?
ਮੀਚ ਤਾਂ ਸਹੀ ਯਾਰ।
ਜਿਹੜਾ ਮੈਂ ਤੈਨੂੰ ਜਾਦੂ ਦਿਖਾਇਆ ਸੀ ਉਹੀ ਦਿਖਾ ਰਿਹਾ?
ਹਾਂ, ਉਹੀ।
ਘਰ 'ਚ ਤਾਂ ਕੋਈ ਹੈ ਹੀ ਨਹੀਂ।
ਕੋਈ ਨਾ, ਮੇਰਾ ਜਾਦੂ ਵੀ ਦੇਖ ਲਓ, ਅੱਖਾਂ ਮੀਚ।
ਮੀਚ ਲਾ, ਮੀਚ ਲਾ।
ਕਿੰਨਾ ਸੋਹਣਾ ਹੈ।
ਹਾਏ, ਕਿੰਨਾ ਸੋਹਣਾ ਹੈ।
ਵਧੀਆ ਨਾ ਭਾਬੀ?
ਬਾਹਲਾ ਹੀ ਸੋਹਣਾ ਹੈ। ਕਿੱਥੋਂ ਲੈ ਕੇ ਆਇਆ ਵੇ?
ਸੁਨਿਆਰੇ ਤੋਂ, ਹੋਰ ਕਿਤੋਂ ਲੈ ਕੇ ਆਉਣਾ ਸੀ?
ਸੋਨੇ ਦਾ ਹੈ।
ਹੋਰ ਆਹ ਚੀਜ਼ਾਂ ਸੋਨੇ ਦੀਆਂ ਨਹੀਂ।
ਅੱਛਾ।
ਆ ਤਾਂ ਮੈਨੂੰ ਲੱਗਦਾ ਹੁੰਦਾ, ਪਰ ਇਹਦੇ ਆਲੇ ਦੁਆਲੇ ਸੋਨਾ ਲੱਗਿਆ ਹੋਇਆ, ਵਧੀਆ ਨਾ ਰਹਿਣਾ।
ਦੀਪ ਕਿੱਥੇ ਹੈ?
ਦੀਪ ਬਾਈ ਕਹਿ ਤਾਂ ਰਿਹਾ ਸੀ, ਕਹਿੰਦਾ ਮੈਂ ਜਾ ਰਿਹਾ ਉੱਥੇ ਹੀ।
ਕਿੱਥੇ?
ਪਤਾ ਨਹੀਂ, ਕਹਿੰਦਾ ਮੈਨੂੰ ਕੰਮ ਹੈ ਘਰੇ।
ਇੱਧਰ ਦੁਕਾਨ ਕਰ ਲਈ?
ਨਹੀਂ ਨਹੀਂ, ਉਹਦੇ ਬਾਪੂ ਨੇ ਕਿਤੇ ਭੇਜਿਆ ਉਹਨੂੰ, ਪਰ ਕਹਿੰਦਾ ਕੀ ਲੈ ਕੇ ਆਉਣਾ ਚੱਕ ਕੇ।
ਅੱਛਾ, ਹਲ ਚੱਲ ਮੈਂ
ਮੈਨੂੰ ਇਸ ਵੀ ਇਹ ਵਧੀਆ ਲੱਗਦਾ ਨਾ, ਇਹਦੇ ਨਾਲ ਦੀਆਂ ਰਿੰਗਾਂ ਵੀ ਕਹੀਆਂ ਨੇ ਉਹਨੂੰ ਮੈਂ ਵੀ ਇਹੀ ਚੀਜ਼ ਹੋਰ ਮਾਂ ਚੱਲਣਾ, ਇਹਦੇ ਨਾਲ ਸੋਹਣਾ ਲੱਗੂ ਨਾ ਇਹ।
ਹਾਂ। ਹੂੰ।
ਘੈਂਟ ਆ।
ਬਹੁਤ ਸੋਹਣਾ ਹੈ ਤਾਂ।
ਮੈਂ ਤੇਰੇ ਲਈ ਬਣਾਇਆ ਕੁਛ।
ਕੀ?
ਉਹ ਮਹਾ ਚੱਲ ਵਿਚੋਲੇ ਵੀ ਟਾਈਮ ਤੇ ਦਊਂਗਾ, ਉਹਲੇ ਬਣ ਰਿਹਾ ਤੇਰੀ ਚੀਜ਼ ਵੈਸੇ।
ਅੱਛਾ।
ਹੂੰ।
ਸੌ ਖਾ, ਮੁੱਕਰੀ ਨਾ, ਦੇਖ ਲਾ।
ਉਹ ਨਹੀਂ ਮੁੱਕਰਦਾ ਭਾਬੀ, ਅੱਗੇ ਕਦੇ ਮੁੱਕਰਿਆਗਾ? ਨਾਲੇ ਬਾਈ ਨੂੰ ਤਾਂ ਪਤੀ ਆ ਮੇਰੇ ਬਾਰੇ।
ਵੀਰਾ ਆ ਜਾਊਗਾ।
ਵੀਰਾ ਆ ਜਾਊਗਾ, ਵੀਰਾ ਕੁਛ ਕਹਿੰਦਾ ਹੈਗਾ।
ਫਿਰ ਤੇਰੇ ਬਾਈ ਨੂੰ ਵੀ ਦੱਸ ਦਿਆ ਕਰ ਇਹ ਜਿਹਾ ਕੁਛ।
ਉਹ ਭਾਬੀ ਦੇ ਹੁੰਦਾ ਬੜਾ ਪਿਆਰ ਕਰਦਾ ਉਹ। ਉਹ ਵਿਚਾਰਾ ਕਹਿ ਰਿਹਾ ਸੀਗਾ, ਕਹਿੰਦਾ ਮੈਂ ਉਹਦੇ ਵਾਸਤੇ ਸਪੈਸ਼ਲ ਕੁਛ ਨਾ ਕੁਛ ਬਣਵਾਉਂਗਾ।
ਜਾ ਭੱਗ ਜਾ, ਵੀਰ ਆਜੂ ਸਾਡਾ।
ਚੱਲ ਠੀਕ ਆ, ਓਕੇ। ਆ ਪਾ ਲਈ ਚੰਗਾ, ਤੇਰੇ ਨਾਲ ਉਹ ਲੈ ਕੇ ਆਉਂਗਾ ਬਣਵਾ ਕੇ।
ਜਾ ਭੱਗ।
ਤੇਰੇ ਵਾਸਤੇ ਵੀ ਲਿਆਉਂਗਾ ਭਾਬੀ, ਕਿਤੇ ਉਹ ਗੁੱਸਾ ਕਰਦੀ। ਚੰਗਾ, ਸਤਿ ਸ੍ਰੀ ਅਕਾਲ ਜੀ।
ਹਾਏ ਹਾਏ, ਚੰਗਾ, ਜਾ ਭੱਗ ਜਾ। ਮਰਨਾ, ਦੇਖ ਲੈਣੀ ਕਿੱਡਾ ਸੋਹਣਾ ਹਾਰ ਦੇ ਕੇ ਗਿਆ, ਮੈਂ ਮਰ ਜਾ। ਵਾਹ ਰਾਣੋ, ਤੇਰੀ ਤਾਂ ਕਿਸਮਤ ਖੁੱਲ ਗਈ, ਸੌਂ ਲੱਗੇ, ਇੰਨਾ ਪਿਆਰ ਕਰਨ ਵਾਲਾ ਜੋ ਮਿਲਿਆ ਤੈਨੂੰ।
ਹਾਂ, ਇਹ ਤਾਂ ਹੈ।
ਹੂੰ, ਚੱਲ ਚੰਗਾ, ਮੈਂ ਚੱਲੀ ਆ। ਚੰਗਾ, ਤੂੰ ਧਿਆਨ ਰੱਖਿਆ ਉਹਦਾ, ਤੇ ਇਹ ਸਾਰੀਆਂ ਚੀਜ਼ਾਂ ਨੂੰ ਲੁਕੋ ਕੇ ਰੱਖ ਲਈ, ਵੀਰੇ ਦੇ ਹੱਥ ਨਾ ਲੱਗ ਜੇ, ਕਿਉਂਕਿ ਹੁਣ ਤੈਨੂੰ ਸੋਨੇ ਦੇ ਹਾਰ ਨਹੀਂ ਮੈਂ ਦੇ ਸਕਦੀ, ਚੂੜੀਆਂ ਤਾਂ ਚੱਲ ਦਰਜਨ ਲਿਆਤੀਆਂ।
ਹਾਂ।
ਗੱਪ ਬਾਲੇ ਨਹੀਂ ਚੱਲਦੇ ਹੁੰਦੇ, ਚੰਗਾ?
ਚੱਲ ਕੋਈ ਨਾ।
ਚੱਲ ਚੰਗਾ।
ਬਾਏ। ਕਿੰਨਾ ਸੋਹਣਾ।
ਕੀ ਹੋ ਗਿਆ ਹੁਣ? ਕਿਉਂ ਭੱਖੀ ਜੀ ਬੈਠੀ ਐ? ਗੱਲ ਤਾਂ ਸੁਣ ਲੈ।
ਹੱਥ ਨਾ ਲਾ ਮੈਨੂੰ।
ਕਿਉਂ? ਗੱਲ ਤਾਂ ਦੱਸ ਦੇ ਕੀ ਹੋਈ ਐ। ਬੋਲ ਵੀ ਪਿਆ ਹੁਣ।
ਰਾਂਝਾ ਆਇਆ ਸੀਗਾ।
ਫਿਰ?
ਸੋਨੇ ਦਾ ਹਾਰ ਦੇ ਕੇ ਗਿਆ, ਸੋਨੇ ਦਾ, ਤੇ ਤੂੰ, ਤੇਰੇ ਤੋਂ ਤਾਂ ਕਦੇ ਮੁੱਲ ਦਾ ਨਹੀਂ ਸਰਿਆ।